ਦੋਸਤੋ, ਸਤਿ ਸ਼੍ਰੀ ਅਕਾਲ। ਵੈਦ Harbhajan Singh Randhawa ਜੀ ਕੋਲ ਇੱਕ ਵਾਰੀ ਫਿਰ ਮੁੜ ਤੋਂ ਆ ਗਏ ਹਾਂ ਤੁਹਾਡੇ ਸਵਾਲ ਜਵਾਬ ਲੈ ਕੇ, ਤੇ ਆਪਾਂ ਇਹਨਾਂ ਕੋਲ ਪੁੱਛਦੇ ਹਾਂ ਵੀ ਕਿਸ ਤਰ੍ਹਾਂ ਵੀ ਇਹ ਆਪਣੀਆਂ ਵੀ ਮਰਦਾਨਾ ਜਿਵੇਂ ਵੀ ਗੁਪਤ ਰੋਗਾਂ ਦਾ ਇਲਾਜ ਕਰਦੇ ਆ, ਤੇ ਨੌਜਵਾਨਾਂ 'ਚ ਆਮ ਇਹ ਦੇਖਣ ਨੂੰ ਮਿਲ ਰਿਹਾ ਹੈ, ਤੇ ਆਪਾਂ ਡਾਕਟਰ ਦੀ ਜ਼ੁਬਾਨ ਤੋਂ ਜਾਣਦੇ ਹਾਂ ਉਹ ਕੀ ਕਹਿੰਦੇ ਆ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਣੇ ਨੌਜਵਾਨ ਪੀੜ੍ਹੀ ਵਿੱਚ, ਅੱਜ ਦੀ ਨੌਜਵਾਨ ਪੀੜ੍ਹੀ 'ਚ ਇਹ ਦੇਖਣ ਨੂੰ ਮਿਲ ਰਿਹਾ ਕਿ ਮਰਦਾਨਾ ਤਾਕਤ ਪ੍ਰਤੀ ਵੀ ਉਹਨਾਂ ਕੋਲ ਵੀ ਇੰਨਾ ਵੀ ਯੋਗ ਨਹੀਂ ਜਟਾ ਪਾ ਰਹੇ ਵੀ, ਜਾਂ ਕਈ ਦਵਾਈਆਂ ਦਾ ਸੇਵਨ ਕਰ ਰਿਹਾ, ਕਈ ਨਸ਼ਿਆਂ ਦਾ ਸੇਵਨ ਕਰ ਰਿਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਅੰਗਰੇਜ਼ੀ ਦਵਾਈਆਂ ਨਾਲੋਂ ਕੁਛ ਟਾਈਮ ਸੰਤੁਸ਼ਟੀ ਲੈ ਲੈਂਦੇ ਆ, ਬਾਅਦ 'ਚ ਉਹਨਾਂ ਦੇ ਸਰੀਰ 'ਤੇ ਸਾਈਡ ਇਫੈਕਟ ਕਰਦੀਆਂ, ਅਤੇ ਦੇਸੀ ਆਯੁਰਵੈਦਿਕ ਚੀਜ਼ਾਂ ਦਾ ਉਹ ਇਸਤੇਮਾਲ ਨਹੀਂ ਕਰ ਰਹੇ।
ਹਾਂਜੀ। ਹਾਂਜੀ।
ਅਤੇ ਤੁਸੀਂ ਦੱਸੋ ਵੀ ਇਹਨਾਂ ਚੀਜ਼ਾਂ ਦਾ ਫਾਇਦਾ ਕੀ ਹੈ, ਵੀ ਕਿਸ ਤਰ੍ਹਾਂ ਤੁਸੀਂ ਤਿਆਰ ਕਰਦੇ ਹੋ ਦੇਸੀ ਦਵਾਈਆਂ ਜਿਹੜੀਆਂ ਤੁਸੀਂ ਆਯੁਰਵੈਦਿਕ ਬਣਾਉਂਦੇ ਹੋ, ਅਤੇ ਕੀ ਲਾਭ ਇਹ ਪਹੁੰਚਾਉਂਦੀਆਂ ਸਰੀਰ ਨੂੰ?
ਹਮ, ਹਾਂਜੀ ਵੀਰ ਜੀ, ਗੱਲ ਇਹ ਹੈ ਵੀ ਜਿਹੜਾ ਤੁਸੀਂ ਸਵਾਲ ਕੀਤਾ ਹੈ ਵੀ ਕਈ ਮੁੰਡੇ ਦਵਾਈਆਂ ਬਣਾ ਕੇ ਵਰਤੋਂ ਕਰ ਰਹੇ ਨੇ, ਫਾਇਦਾ ਨਹੀਂ ਹੋ ਰਿਹਾ, ਮਰਦਾਨਾ ਰੋਗ ਕੀ ਹੈ, ਇਹਨਾਂ ਬਾਰੇ ਤੁਹਾਨੂੰ ਚਾਨਣਾ ਪਾਉਣਾ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ।
ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹਾਂਗਾ, ਵੈਦ ਹਕੀਮ
ਹਾਂਜੀ।
ਕੋਈ ਵੀ ਜੋ ਆਪਦੇ ਤਜਰਬੇ ਨਾਲ ਬਣਿਆ, ਜਿਹਨੂੰ ਤਜਰਬਾ ਇਸ ਚੀਜ਼ ਨੂੰ ਬਣਾਉਣ ਦਾ, ਮਰੀਜ਼ ਨੂੰ ਸਹੀ ਕਰਨ ਦਾ।
ਬਿਲਕੁਲ ਬਿਲਕੁਲ ਜੀ। ਹਾਂਜੀ। ਬਿਲਕੁਲ ਕਈ ਹਾਂਜੀ।
ਪਹਿਲਾਂ ਤਾਂ ਮੈਂ ਨੌਜਵਾਨ ਵੀਰਾਂ ਨੂੰ ਇਹੀ ਸਲਾਹ ਦੇਵਾਂਗਾ ਕਿ ਉਸ ਵੈਦ ਦੀ ਸਲਾਹ ਜ਼ਰੂਰ ਲਓ ਪਹਿਲਾਂ, ਕਿਉਂਕਿ ਫਜ਼ੂਲ ਖਰਚੀ ਜਿਹੜੀ ਆਪਾਂ ਕਈ ਵਾਰੀ ਪੰਸਾਰੀ ਦੀ ਦੁਕਾਨ ਤੇ ਜਾ ਕੇ ਆਪਾਂ ਦਵਾਈ ਅੰਨ੍ਹੇਵਾਹ ਭਸਮਾਂ ਲਾ ਕੇ ਮਿਕਸ ਕਰਵਾ ਲਈਦੀਆਂ ਉਹਦੇ, ਹਾਂਜੀ, ਆਪਣੇ ਆਪ ਹੀ ਕਰਵਾ ਲਈਦੀਆਂ।
ਹਾਂਜੀ। ਬਿਲਕੁਲ। ਹਾਂਜੀ। ਹਾਂਜੀ। ਹਾਂਜੀ, ਆਪ ਹੀ। ਹਾਂਜੀ।
ਉਹਦਾ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ, ਕਿਉਂਕਿ ਜਿਹੜੀ ਭਸਮ ਹੁੰਦੀ ਹੈ ਨਾ ਜੀ, ਭਸਮਾਂ ਕਈ ਤਰ੍ਹਾਂ ਦੀ ਹੁੰਦੀਆਂ, ਜਿਵੇਂ ਹੁਣ ਤਾਂਬਾ ਭਸਮ ਲੈ ਲਓ, ਜੇ ਆਪਾਂ ਇਹਦੀ ਭਸਮ ਬਣਾਉਣੀ ਇੱਕ ਗ੍ਰਾਮ ਤੋਂ ਉੱਪਰ ਨਹੀਂ ਪਾ ਸਕਦੇ, ਇੱਥੇ ਵੀਰ ਕਈ ਦਸ ਦਸ ਗ੍ਰਾਮ ਪਾਈ ਜਾਂਦੇ ਆ,
ਹਾਂਜੀ। ਬਿਲਕੁਲ। ਹਾਂਜੀ। ਹਾਂਜੀ। ਉਹ ਸਰੀਰ 'ਤੇ ਇਫੈਕਟ ਕਰ ਰਹੀਆਂ ਫਿਰ ਸਰੀਰ ਜਮ੍ਹਾਂ।
ਪੂਰਾ ਕਰਦੀਆਂ ਜੀ, ਕਿਡਨੀ ਤੇ ਅਸਰ ਕਰਦੀਆਂ।
ਹਾਂਜੀ। ਹਾਂਜੀ।
ਅੱਛਾ, ਚਾਂਦੀ ਭਸਮ ਹੈ,
ਹਾਂਜੀ।
ਹੀਰਾ ਭਸਮ ਹੋ ਗਿਆ, ਸੋਨਾ ਭਸਮ ਹੋ ਗਿਆ, ਸ਼ਤਾਵਰ, ਅਬਰਕ ਭਸਮ, ਮੰਨ ਲਓ ਭਸਮਾਂ ਕਈ ਨੇ, ਇੱਕ ਭਸਮ ਨਹੀਂ, ਮੈਂ ਸਾਰਿਆਂ ਦੇ ਨਾਂ ਲਵਾਂ ਤਾਂ ਇਹ ਵੀਡੀਓ ਬਹੁਤ ਲੰਮੀ ਹੋ ਜਾਏਗੀ।
ਹਾਂਜੀ, ਬਿਲਕੁਲ, ਇਹਨਾਂ ਦਾ ਇਸਤੇਮਾਲ ਹੁੰਦਾ ਹੈ। ਬਿਲਕੁਲ।
ਇਹਨਾਂ ਦਾ ਮਤਲਬ ਹੀ ਹੁੰਦਾ, ਮੇਰੇ ਹੁਣ ਤਜਰਬੇ ਦੇ ਵਿੱਚ ਕਈ ਹੁਣ ਮੇਰੇ ਕੋਲ ਆਹ ਦਵਾਈਆਂ ਪਈਆਂ, ਇੱਕ ਵੀਰ ਨੇ ਸਾਢੇ ਉੱਨੀ ਹਜ਼ਾਰ ਦੀ ਦਵਾਈ ਬਣਵਾਈ ਹੈ, ਆਹ ਕਾਲੇ ਲਿਫਾਫੇ ਦੇ ਵਿੱਚ ਹੈਗੀ, ਇੱਥੇ ਰੱਖ ਗਿਆ ਮੇਰੇ ਕੋਲ।
ਹਾਂਜੀ। ਹਾਂਜੀ।
ਇਹ ਦਵਾਈ ਉਹਨੇ ਬਣਵਾਈ, ਉਹਨੇ ਕੀ ਕੀਤਾ, ਯੂਟਿਊਬ 'ਤੇ ਨੁਕਸਾ ਚੱਕਿਆ, ਪੰਸਾਰੀ ਕੋਲ ਗਿਆ, ਸਾਢੇ ਉੱਨੀ ਹਜ਼ਾਰ ਦੀ ਦਵਾਈ ਬਣੀ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਦਵਾਈ ਅੱਧਾ ਚਮਚਾ ਰਾਤ ਨੂੰ ਲੈਂਦਾ, ਉਹਨੂੰ ਘਬਰਾਹਟ ਸ਼ੁਰੂ ਹੋ ਜਾਂਦੀ ਹੈ, ਪਸੀਨਾ ਆਉਣਾ ਸ਼ੁਰੂ ਹੋ ਜਾਂਦਾ ਹੈ, ਸਭ ਕੁਝ ਬਾਹਰ।
ਹਾਂਜੀ। ਹਾਂਜੀ। ਜੀ।
ਅੱਛਾ, ਉਸ ਮੁੰਡੇ ਦਾ ਵਿਆਹ ਮਤਲਬ ਹੋ ਗਿਆ ਸੀਗਾ ਤੇ ਥੋੜ੍ਹਾ ਜਿਹਾ ਮਰਦਾਨਾ ਕਮਜ਼ੋਰੀ ਕਰਕੇ ਉਹਨਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀ, ਕਿਉਂਕਿ ਮੇਰੇ ਬਾਰੇ ਐਡਰੈਸ ਚਲੋ ਕਿਸੇ ਵੀਰ ਨੇ ਦੇ ਦਿੱਤਾ, ਮੇਰੇ ਕੋਲ ਆਇਆ।
ਹਾਂਜੀ। ਹਾਂਜੀ। ਹਾਂਜੀ।
ਥੋੜ੍ਹੀ ਜਿਹੀ ਆਪਾਂ ਗੱਲ ਛੇਤੀ ਮੁਕਾਵਾਂਗੇ। ਉਹ ਵੀਰ ਮੇਰੇ ਕੋਲ ਜਦੋਂ ਆਇਆ, ਉਹਨਾਂ ਨੇ ਦਵਾਈ ਨਾਲ ਹੀ ਲੈ ਕੇ ਆਇਆ ਮੇਰੇ ਕੋਲ, ਆ ਪਈ ਹੈ ਜਿਹੜੀ ਦਵਾਈ।
ਹਾਂਜੀ।
ਉਹਨੇ ਮੈਨੂੰ ਸਾਰੀ ਕਹਾਣੀ ਦੱਸੀ, ਵੀਰ ਮੈਂ ਆਪਦੀ ਮਰਜ਼ੀ ਨਾਲ ਮੰਨ ਲਓ ਇਹ ਨੁਕਸ਼ਾ ਬਣਾਇਆ, ਤੇ ਮੈਨੂੰ ਉਹਨੇ ਜਦੋਂ ਨੁਕਸ਼ਾ ਦਿਖਾਇਆ, ਮੈਂ ਕਿਹਾ ਵੀਰ ਜਿਹੜਾ ਇਹ ਮੰਨ ਲਓ ਜਿਹੜੀ ਮਾਤਰਾ ਤੁਸੀਂ ਭਸਮਾਂ ਰਲਾਈਆਂ, ਇਸ ਤਰ੍ਹਾਂ ਨਹੀਂ ਇਹ ਚੱਲਦੀ।
ਹਾਂਜੀ। ਬਿਲਕੁਲ।
ਬਾਕੀ ਰਗੜਾਈ ਦੇ ਵਿੱਚ ਵੀ ਸਿਉਣਾ ਭਸਮ ਮਿਕਸ ਕਰਦੀ ਹੈ, ਅਸਰ ਘੱਟ ਕਰਦਾ ਹੈ।
ਹਾਂਜੀ।
ਕਿਸੇ ਸਿਆਣੇ ਕਿਸੇ ਵੈਦ ਹਕੀਮ ਦੀ ਸਲਾਹ ਲਓ ਕਿ ਸਿਉਣਾ ਭਸਮ ਖਾਣਾ ਕਿਵੇਂ।
ਹਾਂਜੀ ਹਾਂਜੀ। ਡਾਕਟਰ ਸਾਹਿਬ, ਤੁਸੀਂ ਕਿਵੇਂ ਵੀ ਤਿਆਰ ਕਰਦੇ ਹੋ ਜੀ ਸਾਰੀਆਂ ਦਵਾਈਆਂ ਜਾਂ ਕਿਸ ਤਰ੍ਹਾਂ ਕਿੰਨੀ ਕੁਆਂਟਿਟੀ 'ਚ?
ਦੇਖੋ ਜੀ, ਅਸੀਂ ਮੇਰਾ ਤਜਰਬਾ ਇਹ ਹੈਗਾ, ਮੇਰਾ ਗੁਰੂ ਮੰਨ ਲਓ ਕਸ਼ਮੀਰ ਸਿੰਘ ਕਾਮਰੇਡ ਜੀ ਪਿੰਡ ਮੋਹਲਾ ਦਾ ਸੀ, ਜਿਨ੍ਹਾਂ ਤੋਂ ਮੈਂ ਬਦੌਲਤ ਵੱਲ ਸਿੱਖਿਆ।
ਹਾਂਜੀ।
ਲਗਾਤਾਰ ਮੈਂ ਅੱਠ ਦਸ ਸਾਲ ਉਹਨਾਂ ਦੇ ਨਾਲ ਰਿਹਾ।
ਹਾਂਜੀ।
ਉਹਨਾਂ ਨੇ ਮੈਨੂੰ ਪ੍ਰੇਰਨਾ ਦਿੱਤੀ, ਕਿਉਂਕਿ ਇੱਕ ਸੌ ਸੌ ਦੀ ਸੌ ਸਾਲ ਤੋਂ ਉੱਪਰ ਉਮਰ ਲੈ ਕੇ ਉਹਨਾਂ ਦੀ ਮੰਨ ਲਓ ਉਹਨਾਂ ਨੇ ਚੋਲਾ ਛੱਡਿਆ।
ਹਾਂਜੀ। ਹਾਂਜੀ।
ਅੱਛਾ, ਉਹਨਾਂ ਦਾ ਬਜ਼ੁਰਗਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਨੂੰ ਉਹਨਾਂ ਨੇ ਇਸ ਪਾਸੇ ਲਾਇਆ।
ਹਾਂਜੀ।
ਤੇ
ਡਾਕਟਰ ਸਾਹਿਬ, ਜਲਾਲਾਬਾਦ ਜਾਣਾ।
ਬੰਦ ਕਰ, ਕਿਉਂਕਿ ਉਹਨਾਂ ਦੀ ਪ੍ਰੇਰਨਾ ਸੀਗੀ ਤੇ ਉਹਨਾਂ ਤੋਂ ਵੱਲ ਸਿੱਖਿਆ।
ਹਾਂਜੀ।
ਫਿਰ ਹੌਲੀ ਹੌਲੀ ਮੈਂ ਇਸ ਚੀਜ਼ ਨੂੰ ਅੱਗੇ ਵਧਾਇਆ।
ਹਾਂਜੀ।
ਜਿੰਨੇ ਮਰੀਜ਼ਾਂ ਨੂੰ ਦਵਾਈ ਦਿੱਤੀ, ਉਹਨਾਂ ਨੇ ਮੈਨੂੰ ਜਦੋਂ ਇਸ ਚੀਜ਼ ਦੀ ਪ੍ਰੇਰਨਾ ਦਿੱਤੀ, ਦਵਾਈ ਚਲਾਉਣੀ ਦਿੱਤੀ, ਤੇ ਸਾਰੀ ਉਮਰ ਦੇਖੋ ਆ ਐਡੀਆਂ ਨਹੀਂ ਮੋਟੀਆਂ ਕਮੋਟੀਆਂ ਹੋ ਗਈਆਂ ਕੁੱਟਾ ਕੁੱਟ ਕੁੱਟ ਕੇ।
ਹਾਂਜੀ।
ਕਿਉਂਕਿ ਅੱਜ ਕੱਲ੍ਹ ਕੀ ਹੁੰਦਾ, ਅਗਲਾ ਮਿਕਸੀ ਦੇ ਵਿੱਚ ਦੋ ਗੇੜੇ ਦਿੰਦਾ ਤੇ ਦਵਾਈ ਦਾ ਮੱਚ ਮਰ ਕੇ ਹੱਥ 'ਚ ਫੜਾ ਦਿੰਦਾ, ਉਹਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ।
ਹਾਂਜੀ। ਬਿਲਕੁਲ ਜੀ।
ਤੇ ਜਦੋਂ ਆਪਣੀ ਮਿਹਨਤ ਨਾਲ ਦਵਾਈ ਤਿਆਰ ਕਰਕੇ ਮੋਟੀ ਛਾਣਨੀ ਨਾਲ ਛਾਣੀ ਹੋਵੇ ਤੇ ਮਰੀਜ਼ ਨੂੰ ਅੱਧਾ ਚਮਚਾ ਦੁੱਧ ਨਾਲ ਦਿੱਤੀ ਹੋਵੇ, ਅਸਰ ਕਿਵੇਂ ਨਾ ਕਰੂ?
ਹੱਥ ਨਾਲ। ਹਾਂਜੀ। ਬਿਲਕੁਲ ਜੀ, ਕਰਦੀ।
ਬਿਲਕੁਲ ਕਰੂ। ਤੇ ਜੇ ਆਪਾਂ ਉਹਦਾ ਰਗੜਾ ਕੱਢ ਕੇ ਵਿੱਚ ਆਪਾਂ ਭਸਮਾਂ ਹੀ ਪਾ ਦੀਆਂ, ਭਸਮਾਂ ਰਗੜਾਈ ਵਾਲੀ ਦਵਾਈ 'ਚ ਪਹਿਲੀ ਗੱਲ ਤਾਂ ਰਲਦੀਆਂ ਹੀ ਨਹੀਂ।
ਹਾਂਜੀ।
ਸਾਡੇ ਗ੍ਰੰਥਾਂ ਦੇ ਵਿੱਚ ਤਾਂ ਲਿਖਿਆ ਇਹ ਕੋਈ ਮਿਲਾਈ ਜਾਂਦੇ, ਚਲੋ ਵੱਖਰੀ ਗੱਲ ਹੈ।
ਹਾਂਜੀ। ਹਾਂਜੀ ਹਾਂਜੀ।
ਇਹ ਧਾਤਾਂ ਵੀਰੇ ਅਲੱਗ-ਅਲੱਗ ਲੈਣ ਵਾਲੀਆਂ ਨੇ। ਆਪਾਂ ਗੱਲ ਇਹੀ ਮਕਾਨੇ, ਮਰਦਾਨਾ ਕਮਜ਼ੋਰੀ ਇੱਕ ਇਹੋ ਜਿਹੀ ਚੀਜ਼ ਹੈ, ਬੰਦੇ ਦੀ ਆਪਣੀ ਛੋਟੀ ਉਮਰ ਦੇ ਵਿੱਚ ਗਲਤੀਆਂ ਕਰਨਾ, ਹੱਥ ਰਸੀ ਕਰਨੀ, ਬਚਪਨ ਦੇ ਵਿੱਚ ਆਪਣੇ ਯਾਰਾਂ ਦੋਸਤਾਂ ਨਾਲ ਖੇਡਣਾ, ਗਲਤ ਸੰਗਤ 'ਚ ਪੈ ਜਾਣਾ, ਉੱਥੋਂ ਸ਼ੁਰੂ ਹੁੰਦੀ ਹੁੰਦੀ ਜਦੋਂ ਵਿਆਹ ਦੇ ਕਾਬਲ, ਮੰਨ ਲਓ ਆਪਾਂ ਵਿਆਹ ਦੇ ਮਾਂ ਪਿਓ ਨੇ ਵਿਆਹ ਕਰਨਾ ਹੁੰਦਾ, ਉਦੋਂ ਨੂੰ ਉਹ ਆਪਣੀ ਅੱਧੀ ਜ਼ਿੰਦਗੀ ਜਵਾਨੀ ਗਵਾ ਪੈਂਦਾ।
ਹਾਂਜੀ। ਖੇਡਣਾ ਜਿਸ ਤਰ੍ਹਾਂ ਜੀ, ਦੇਖਣਾ। ਬਿਲਕੁਲ। ਹਾਂਜੀ। ਹਾਂਜੀ।
ਇਸੇ ਕਰਕੇ ਉਹਨੂੰ ਫਿਰ ਵੈਦ ਹਕੀਮ ਦੀ ਲੋੜ ਪੈਂਦੀ ਹੈ ਵੀ ਮੈਂ ਦਵਾਈ ਵਰਤਾਂ ਵਿਆਹ ਤੋਂ ਪਹਿਲਾਂ ਪਹਿਲਾਂ ਮੈਂ ਮੰਨ ਲਓ ਵੀ ਪੂਰਾ ਕਾਮਯਾਬ ਹੋ
ਹਾਂਜੀ, ਪੈਂਦੀ ਹੈ। ਹਾਂਜੀ। ਇਹ ਹਮੇਸ਼ਾ ਵੀ ਹਰੇਕ ਨੌਜਵਾਨ ਵਿਆਹ ਤੋਂ ਪਹਿਲਾਂ ਹੀ ਇਸ ਚੀਜ਼ ਦਾ ਸੇਵਨ ਕਰਦਾ ਹੈ ਵੀ ਉਹਨੂੰ ਵੀ ਆਯੁਰਵੈਦਿਕ ਨਾਲ ਜਦ ਕਿ ਅਠਾਰਾਂ ਸਾਲ ਉਮਰ ਹੋਣ ਤੋਂ ਬਾਅਦ ਜੁੜ ਜਾਣਾ ਚਾਹੀਦਾ।
ਜੁੜ ਜਾਣਾ ਚਾਹੀਦਾ ਜੀ, ਬਿਲਕੁਲ ਜੁੜ ਜਾਣਾ ਚਾਹੀਦਾ।
ਹਾਂਜੀ, ਕਿਉਂਕਿ ਅੱਜ ਕੱਲ੍ਹ ਦੇ ਜਿੰਨੇ ਵੀ ਸਟੂਡੈਂਟ ਅੰਗਰੇਜ਼ੀ ਦਵਾਈਆਂ ਦਾ ਇਸਤੇਮਾਲ ਕਰ ਰਹੇ ਆ।
ਜੇ ਦੇਖੋ ਜੀ, ਉਹ ਉਹਨਾਂ ਦੀ ਮਰਜ਼ੀ ਆ, ਆਪਾਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਜੋ ਆਯੁਰਵੈਦਿਕ ਅੱਜ ਕੱਲ੍ਹ ਸਮਾਂ ਚੱਲ ਰਿਹਾ, ਸਾਰਿਆਂ ਨੂੰ ਪਤਾ ਹੈ। ਅੰਗਰੇਜ਼ੀ ਦਵਾਈ ਨੂੰ ਮੈਂ ਕੋਈ ਮਾੜਾ ਨਹੀਂ ਕਹਿ ਸਕਦਾ, ਕਿਉਂਕਿ ਉਹ ਆਪਦੀ ਥਾਂ 'ਤੇ ਅਲੱਗ ਚੀਜ਼ ਆ, ਸਾਡੀ ਅਲੱਗ ਚੀਜ਼ ਆ, ਠੀਕ ਹੈ ਨਾ ਜੀ।
ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਅੰਗਰੇਜ਼ੀ ਫਾਰਮੂਲੇ ਆਪਣੇ ਘਰਾਂ 'ਚ ਚੀਜ਼ਾਂ ਪਈਆਂ ਨੇ ਜਿਹਨਾਂ ਤੋਂ ਤਿਆਰ ਹੁੰਦੀ ਹੈ, ਅੰਗਰੇਜ਼ੀ ਆਪਦੀ ਥਾਂ 'ਤੇ ਕਰਦੇ ਨੇ।
ਹਾਂਜੀ। ਹਾਂਜੀ ਹਾਂਜੀ।
ਬਾਕੀ ਜਿਹੜੀ ਮਰਦਾਨਾ ਕਮਜ਼ੋਰੀ ਹੈ, ਜਦੋਂ ਇਹ ਗਲਤੀਆਂ ਕਰਕੇ ਅਲਾਮਤ ਲੈਂਦੀ ਹੈ।
ਹਾਂਜੀ।
ਜੇ ਮੰਨ ਲਓ ਬ- ਬੱਚੇ ਨੂੰ ਧਾਤ ਦੀ ਬਿਮਾਰੀ ਹੋ ਗਈ, ਜੇ ਆਪਾਂ ਦੋ ਤਿੰਨ ਸਾਲ ਉਹਦਾ ਇਲਾਜ ਨਾ ਕਰਵਾਈਏ, ਮੰਨ ਲਓ ਪਿਸ਼ਾਬ ਰਾਹੀਂ ਆਪਣੇ ਵੀਰਜ ਮਨੀ ਜਿਹੜੀ ਖੁਰਦੀ ਰਹੀ ਖੁਰਦੀ ਰਹੀ, ਉਹਦੇ ਵਿੱਚ ਕੀ ਹੁੰਦਾ ਕਿ ਜਿਹੜੇ ਬੱਚਿਆਂ ਵਾਲੇ ਸੇਵਨ ਹੁੰਦੇ ਨੇ ਅੱਧੇ ਨਿਕਲ ਜਾਂਦੇ ਨੇ, ਅੱਧੇ ਨਾਲੋਂ ਜ਼ਿਆਦਾ ਬਾਹਰ ਚਲੇ ਜਾਂਦੇ ਆ।
ਹਾਂਜੀ। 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 ਹਾਂਜੀ।
ਉਸ ਤੋਂ ਬਾਅਦ ਆਪਾਂ ਡਾਕਟਰ ਹਕੀਮ ਕੋਲ ਦਵਾਈ ਲੈ ਲਈ ਤੇ ਜਦੋਂ ਦਵਾਈ ਵਰਤ ਲਈ, ਉਹਦੇ 'ਚ ਕੀ ਹੁੰਦਾ, ਜਿਹੜੇ ਬੱਚੇ ਵਾਲੇ ਸੇਵਨ ਪੂਰੇ ਨਹੀਂ ਹੁੰਦੇ।
ਹਾਂਜੀ। ਹਾਂਜੀ।
ਕੱਲ੍ਹ ਨੂੰ ਆਪਾਂ ਉਹਦੀ ਸ਼ਾਦੀ ਕਰ ਦਈਦੀ ਤੇ ਫਿਰ ਆਪਾਂ ਕਹੀਦਾ ਵੀ ਫਲਾਣੇ ਦੀ ਯਾਰ ਕੋ ਨੂੰਹ ਕੋਲ ਜਵਾਕ ਨਹੀਂ ਹੋਇਆ, ਕਿਉਂਕਿ ਕਾਰਨ ਉਹ ਵੱਡਾ ਬੱਚੇ ਦਾ ਨਿਕਲਦਾ ਹੈ।
ਹਾਂਜੀ। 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 ਹਾਂਜੀ।
ਇਸ ਦਾ ਮਤਲਬ ਇਹ ਹੁੰਦਾ ਵੀ ਸਭ ਤੋਂ ਪਹਿਲਾਂ ਸ਼ਾਦੀ ਕਰਾਉਣੀ ਹੈ, ਜੇ ਆਪ ਨੂੰ ਕੋਈ ਪ੍ਰੋਬਲਮ ਲੱਗਦੀ ਹੈ ਤੇ ਕਿਸੇ ਚੰਗੇ ਡਾਕਟਰ ਤੋਂ ਆਪਦਾ ਭਾਈ ਦੋ ਵਧੀਆ ਇਲਾਜ ਜੇ ਕਰਵਾਉਣਾ ਹੋਵੇ, ਘੱਟ ਤੋਂ ਘੱਟ ਦੋ ਮਹੀਨੇ ਦਵਾਈ ਨਾਰਮਲ ਖਾਓ।
ਪਹਿਲਾਂ ਉਹਦਾ ਇਲਾਜ ਕਰਨਾ। ਹਾਂਜੀ।
ਜੇ ਜਲਦੀ ਪਈ ਹੈ, ਮੰਨ ਲਓ ਆਪਣਾ ਮਹੀਨਾ ਨੇੜੇ ਵਿਆਹ, ਮੰਨ ਲਓ ਸ਼ਾਦੀ ਆ ਗਈ, ਤਾਂ ਚਾਲੀ ਦਿਨ ਦਾ ਕੋਰਸ ਹੈ, ਉਹ ਦਵਾਈ ਵਰਤੋ।
ਹਾਂਜੀ।
ਜੇ ਵੀਹ ਦਿਨ ਵਿਆਹ ਦੇ ਰਹਿੰਦੇ ਹੈ ਤੇ ਬੰਦਾ ਤੱਤਾ ਕਲ ਹੁੰਦਾ, ਉਹਦਾ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਹੁੰਦਾ, ਵੀਹ ਦਿਨ ਦਵਾਈ ਵਰਤੋ।
ਹਾਂਜੀ। ਹਾਂਜੀ। ਹਾਂਜੀ।
ਇਹ ਫਾਇਦੇ ਨੇ, ਕਿਉਂਕਿ ਦਵਾਈ ਵਰਤਣ ਦੇ ਨਾਲ ਸਰੀਰ ਦੇ ਵਿੱਚ ਬੱਚੇ ਵਾਲੇ ਕੀਟਾਣੂ ਵੀ ਪੂਰੇ ਹੋਣਗੇ, ਕਾਮ ਵਾਸਨਾ ਵੀ ਪੂਰੀ ਹੋਵੇਗੀ, ਤੇ ਜੋ ਜੋ ਟਾਈਮ ਦੀ ਪ੍ਰੋਬਲਮ ਹੈ ਉਹ ਵੀ ਪੂਰੀ ਹੋਵੇਗੀ, ਤੇ ਆਪਣਾ ਜਿਹੜਾ ਜੀਵਨ ਸਾਥੀ ਹੈ ਉਹ ਵੀ ਖੁਸ਼ ਰਹੂ, ਆਪ ਵੀ ਖੁਸ਼ ਰਹੂ ਤੇ ਪਰਿਵਾਰ ਵੀ ਖੁਸ਼ ਰਹੂ, ਤੇ ਆਪਣੀ ਅੱਗੇ ਜਿਹੜੀ ਆਪਣੀ ਪੀੜ੍ਹੀ ਸੁਲਤਾਨ ਵੀ ਜ਼ਰੂਰ ਵਧੇਗੀ।
ਬਿਲਕੁਲ ਬਿਲਕੁਲ। ਬਿਲਕੁਲ ਜੀ। ਖੁਸ਼ ਰਹੋ ਨਾਲ। ਹਾਂਜੀ। ਹਾਂਜੀ।
ਇਸੇ ਕਰਕੇ ਵੀਰੇ ਮੈਂ ਇਹੀ ਸਾਰੇ ਸਰੋਤੇ ਜਿੰਨੇ ਵੀ ਮੇਰੇ ਵੀਰ ਭੈਣ ਇਹ ਮੰਨ ਲਓ ਆਪਣੀ ਵੀਡੀਓ ਵੇਖ ਰਹੇ ਨੇ, ਸਾਰਿਆਂ ਨੂੰ ਇਹੀ ਬੇਨਤੀ ਕਰਨਾ ਵੀ ਆਪਦਾ ਸਹੀ ਟਾਈਮ ਇਲਾਜ ਕਰਵਾਓ ਸਹੀ ਸਮੇਂ ਤੇ।
ਹਾਂਜੀ। ਹਾਂਜੀ। ਬਿਲਕੁਲ ਜੀ।
ਅਗਰ ਕੋਈ ਦੁੱਖ ਤਕਲੀਫ ਹੈ ਕਿਸੇ ਭੈਣ ਭਰਾ ਨੂੰ ਤੇ ਉਹ ਆਪਣਾ ਫੋਨ ਨੰਬਰ ਤੁਸੀਂ ਦੱਸ ਦਿਆ ਜੀ, ਉਹਦੇ ਵਿੱਚ ਆਪਣੇ ਨਾਲ ਗੱਲ ਕਰਕੇ ਸ਼ੇਅਰ ਕਰ ਸਕਦੇ ਨੇ ਤੇ ਉਹਦਾ ਇਲਾਜ ਆਪਣੇ ਕੋਲ ਪੱਕਾ ਹੈਗਾ।
ਹਾਂਜੀ। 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 ਹਾਂਜੀ।
ਤੇ ਤੁਸੀਂ ਸਾਡਾ ਸਥਾਨ ਵੀ ਦੱਸ ਦਿਓ ਕਿੱਥੇ ਹੈ।
ਹਾਂਜੀ।
ਤੇ ਇੰਨਾ ਕੁ ਆਪ ਅੱਜ ਦੀ ਵੀਡੀਓ 'ਚ ਮੈਂ ਗੱਲਾਂ ਕਰਕੇ ਧੰਨਵਾਦ ਕਰਦਾ ਜੀ ਜੋਗਿੰਦਰ Singh ji.
ਹਾਂਜੀ। ਬਿਲਕੁਲ ਜੀ। ਹਾਂਜੀ, thank you sir ਜੀ। ਡਾਕਟਰ ਸਾਹਿਬ ਨੇ ਟਾਈਮ ਦਿੱਤਾ ਇੰਨਾ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ। ਅਤੇ ਡਾਕਟਰ ਸਾਹਿਬ ਦੀ ਸ਼ੋਪ ਜਿਹੜੀ ਹੈਗੀ ਆ ਆਪਣੇ ਸ਼ੇਰ ਸਿੰਘ ਐਮ ਪੀ ਦਾ ਪਿੰਡ ਘੁਬਾਇਆ, ਮੌਂਦੇ ਵਾਲਾ ਰੋਡ 'ਤੇ, ਮੈਰਿਜ ਪੈਲਸ ਦੇ ਸਾਹਮਣੇ ਉਹਨਾਂ ਦੀ ਸ਼ੋਪ ਆ। ਅਤੇ ਸੁਬਾਹ ਛੇ ਤੋਂ ਲੈ ਕੇ ਸੁਬਾਹ ਨੌ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਤੁਸੀਂ ਫੋਨ 'ਤੇ ਉਹਨਾਂ ਨਾਲ ਗੱਲ ਵੀ ਕਰ ਸਕਦੇ ਹੋ। ਅਤੇ ਉਹਨਾਂ ਦਾ ਨੰਬਰ ਹੈ, ਇੱਥੇ ਕਾਰਡ 'ਤੇ ਦਿਖਾ ਦਿੰਦੇ ਆ ਜੀ। ਉਹਨਾਂ ਦਾ ਨੰਬਰ ਆ ਜੀ, ਨੋਟ ਕਰੋ ਜੀ ਤੁਸੀਂ, ਚੁਰਾਨਵੇਂ ਚੁਰਾਨਵੇਂ ਛੇ ਤੇਤੀ ਪੰਦਰਾਂ ਇੱਕ ਵੀਹ ਆ ਨੰਬਰ ਉਹਨਾਂ ਦਾ। ਅਤੇ ਇਸ ਨੰਬਰ 'ਤੇ ਤੁਸੀਂ ਜੇਕਰ ਕਈ ਵਾਰੀ ਹੁੰਦਾ ਆਉਣ ਤੋਂ ਪਹਿਲਾਂ ਤੁਸੀਂ ਗੱਲ ਕਰਕੇ ਜ਼ਰੂਰ ਆਓ ਇਹਨਾਂ ਕੋਲ ਅਤੇ ਆਪਣੀ ਹਰੇਕ ਤਰ੍ਹਾਂ ਦੀ ਗੁਪਤ ਸਮੱਸਿਆ ਦਾ ਹੱਲ ਵੀ ਪੁੱਛ ਸਕਦੇ ਹੋ ਅਤੇ ਕਰਵਾ ਸਕਦੇ ਹੋ ਇੱਥੇ ਆ ਕੇ ਵੀ, ਅਤੇ ਮੋਬਾਇਲ 'ਤੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਹੋਰ ਵੀ ਇਹਨਾਂ ਚੀਜ਼ਾਂ ਬਾਰੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ, ਹੋਰ ਜਾਣਕਾਰੀ ਲੈ ਕੇ ਆਉਂਦੇ ਰਵਾਂਗੇ। ਤੁਸੀਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਅਤੇ ਧੰਨਵਾਦ ਜੀ।
ਧੰਨਵਾਦ।